ਇਹ ਲਗਾਤਾਰ ਸਾਡੀ ਸੀਰੀਜ਼ ਚੱਲਦੀ ਪਈ ਹੈ ਜੀ, ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਨੇ ਸਾਨੂੰ ਕਿਹਾ ਸੀ ਕਿ ਜਿਸ ਤਰ੍ਹਾਂ ਤੁਸੀਂ ਲੋਕਾਂ ਕੋਲੋਂ ਹੱਥ ਜੋੜ ਕੇ ਵੋਟਾਂ ਮੰਗਣ ਜਾਂਦੇ ਹੋ, ਇੱਦਾਂ ਹੀ ਕੰਮ ਕਰਨ ਜਾਣਾ। ਸਰਕਾਰ ਤੁਹਾਡੇ ਦੁਆਰ, ਇਹ ਪਹਿਲਾਂ ਵੀ ਮੈਂ ਕਰਦਾ ਰਹਿੰਦਾ ਜੀ, ਸਾਰੇ ਪਿੰਡਾਂ 'ਚ ਵੀ ਕੀਤਾ ਔਰ ਮੈਂ ਸਾਰੇ ਜਿੰਨੇ ਵੀ ਸਾਰੇ ਵਾਰਡ ਹੈ, ਸਾਰਿਆਂ ਦੇ ਵਿੱਚ ਜਾ ਰਿਹਾ। ਬਹੁਤ ਸਾਰੀਆਂ ਦਿੱਕਤਾਂ ਸੀ ਲੋਕਾਂ ਨੂੰ। ਇੱਕ ਤਾਂ ਜਿਹੜਾ 24/7 ਵਾਟਰ ਸਪਲਾਈ ਦਾ ਪ੍ਰੋਜੈਕਟ ਹੈ, ਉਹ ਕਾਫੀ ਡਿਲੇਡ ਚੱਲ ਰਿਹਾ। ਕਾਂਗਰਸ ਵਾਲੇ ਸ਼ੁਰੂ ਕਰ ਦਿੰਦੇ ਆ ਔਰ ਉਹਨਾਂ ਨੇ ਸੜਕਾਂ ਪੁੱਟ ਕੇ ਸੁੱਟਦੇ ਆ ਜੀ। ਪਾਈਪ ਨਹੀਂ ਸੀਗੇ, ਸਮਾਨ ਨਹੀਂ ਸੀਗਾ ਔਰ ਲੋਕਾਂ ਨੂੰ ਦਿੱਕਤ ਆ ਰਹੀ ਸੀ। 3-3, 4-4 ਸਾਲ ਹੋ ਗਏ ਸੀਗੇ। ਹੁਣ ਸਾਰੀਆਂ ਸੜਕਾਂ ਦੀ ਰਿਪੇਅਰ ਸ਼ੁਰੂ ਹੋ ਗਈ ਹੈ। ਸਟਰੀਟ ਲਾਈਟਾਂ ਦਾ ਉਹਨਾਂ ਨੇ, ਤੁਸੀਂ ਦੇਖੋ ਵੀ ਜਿਹੜੀ ਇੱਕ ਸਟਰੀਟ ਲਾਈਟ ਹੈ, 200-300 ਰੁਪਏ 'ਚ ਆ ਜਾਂਦੀ ਹੈ ਜੀ। 25-2500 ਰੁਪਏ ਦੀ ਜਿਹੜੀ ਕਾਂਗਰਸ ਨੇ ਜਿਹੜੀ ਹੈਗੀ ਆ ਉਹ ਸਟਰੀਟ ਲਾਈਟਾਂ ਖਰੀਦੀਆਂ। ਉਹਦੇ ਵਿੱਚ ਇੱਕ ਲਾਈਟ ਹੈ ਜੀ, ਇੱਕ ਉਹਦੇ ਵਿੱਚ ਚਿੱਪ ਹੈ, ਇੱਕ ਉਹਦੇ 'ਚ ਡਰਾਈਵਰ ਹੈ। ਉਹਦਾ ਡਰਾਈਵਰ ਹੀ 700-800 ਰੁਪਏ ਦਾ। ਮੈਨੂੰ ਤਾਂ ਸਮਝ ਨਹੀਂ ਆਈ, ਰਾਕਟ ਸਾਇੰਸ ਹੈ ਇਹ। ਜਿਹੜੀ ਆਮ ਲਾਈਟ ਹੈ, ਜਿਹਦੀ ਇੱਕ ਸਾਲ ਦੀ ਵਾਰੰਟੀ ਹੈ, ਉਹ ਅਸੀਂ 300 ਰੁਪਏ 'ਚ ਸਾਨੂੰ ਮਿਲ ਰਹੀ ਹੈ, 200 ਰੁਪਏ 'ਚ, 200 ਤੋਂ ਸ਼ੁਰੂ ਕਰਕੇ। ਜਿਹੜੀ ਬਹੁਤ ਵਧੀਆ ਵਾਲੀ ਹੈ, 250-300 'ਚ ਵਧੀਆ ਮਿਲ ਰਹੀ ਹੈ ਔਰ ਇੱਕ ਸਾਲ ਦੀ ਵਾਰੰਟੀ ਹੈ ਉਹਦੀ ਵੀ। ਤੇ ਅਸੀਂ ਇਹ ਜਿਹੜੇ ਇਹਨਾਂ ਨੇ ਲੁੱਟ ਮਚਾਈ ਹੋਈ ਸੀ ਨਾ ਜੀ, ਉਹ ਸਾਰਾ ਇਹਨਾਂ ਨੇ ਮਤਲਬ ਪਾਣੀ ਪੀਣ ਲਈ ਕਿੰਨਾ ਗੰਦਾ ਆਉਂਦਾ ਸੀਗਾ ਜੀ। ਹੁਣ ਸਿਰਫ ਇੱਕ ਦੋ ਕਲੋਨੀਆਂ ਰਹਿ ਗਈਆਂ, ਉਹ ਸਾਰੇ ਪਾਈਪ ਚੇਂਜ ਕਰ ਰਹੇ ਆ। ਸੋ ਇਹ ਜਿਹੜੀਆਂ ਸਾਰੀਆਂ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਹੈਗੀਆਂ, ਚਾਹੇ ਉਹ ਉਹਨਾਂ ਦੀਆਂ ਸੜਕਾਂ ਸਾਫ਼ ਸੁਥਰੀਆਂ ਹੋਣ ਜੀ, ਸਟਰੀਟ ਲਾਈਟਾਂ ਹੋਣ, ਸੀਵਰੇਜ ਸਿਸਟਮ ਕੰਮ ਕਰਦਾ ਹੋਵੇ। ਸੀਵਰੇਜ ਸਿਸਟਮ ਬਹੁਤ ਪੁਰਾਣਾ ਜੀ। ਪਹਿਲਾਂ ਇੱਕ ਮਸ਼ੀਨ ਸੀਗੀ ਸੁਪਰ ਸਕਸ਼ਨ, ਹੁਣ ਇੱਕ ਹੋਰ ਲਈ ਹੈ, ਪਟਿਆਲਾ ਦਿਹਾਤੀ ਦੀ ਅਲੱਗ ਹੋ ਗਈ ਹੈ ਤੇ ਉਹ ਜਿਹੜੀ ਹੈਗੀ ਆ ਅੱਜ ਤੋਂ ਮਤਲਬ ਕੰਮ ਕਰਨਾ ਸ਼ੁਰੂ ਕਰ ਦੇਗੀ। ਉਹਦੇ ਨਾਲ ਕੰਟਰੈਕਟ ਸਾਰਾ ਕੁਝ ਫਾਈਨਲ ਹੋ ਗਿਆ ਤੇ ਉਹਦੇ ਨਾਲ ਥੋੜ੍ਹੀ ਜਿਹੀ ਲੋਕਾਂ ਨੂੰ ਰਾਹਤ ਮਿਲੇਗੀ। ਲੋਕਾਂ ਦੀ ਆਹੀ ਸਮੱਸਿਆ ਇਹਦੇ ਵਿੱਚ ਹੀ ਉਲਝਾ ਕੇ ਰੱਖਿਆ ਹੋਇਆ ਇਹਨਾਂ ਨੇ 78 ਸਾਲ ਤੋਂ ਜੀ। ਹੁਣ ਅਸੀਂ ਇਹਨਾਂ ਦਾ ਪਰਮਾਨੈਂਟ ਹੱਲ ਕਰ ਰਹੇ ਹਾਂ ਵੀ ਜੇ ਸਟਰੀਟ ਲਾਈਟ ਹੈ, ਇਹਨਾਂ ਦਾ ਕੰਟਰੈਕਟ ਕਰੋ ਵੀ ਬੱਤੀ ਨਹੀਂ ਹੋ ਜਾਏਗੀ ਜੀ ਮਤਲਬ। ਹੁਣ ਤੁਸੀਂ ਦੇਖੋਗੇ ਵੀ ਹਰ ਰੋਜ਼ ਨਵੀਆਂ ਜਿਹੜੀਆਂ ਸਟਰੀਟਸ ਉਹ ਜਗਮਗ ਜਗਮਗ ਹੋਣਗੀਆਂ। ਮੈਨੂੰ ਹੁਣ ਜਿਹੜੇ ਕਮਿਸ਼ਨਰ ਸਾਹਿਬ ਆ ਰੋਜ਼ ਫੋਟੋ ਭੇਜਦੇ ਆ। ਅਸੀਂ ਜਿਹੜਾ ਹੈਗਾ ਗਰਾਸ ਰੂਟ ਲੈਵਲ ਦੀ ਡੈਮੋਕ੍ਰੇਸੀ ਆ, ਜਿਹੜੇ ਸਾਡੇ ਆਪਣੇ ਵਾਰਡ ਪ੍ਰਧਾਨ ਆ ਜੀ, ਜਿਹੜੇ ਸਾਡੇ ਆਪਣੇ ਜਿੰਨੇ ਵੀ ਸਾਡੇ ਸੇਵਾਦਾਰ ਆ ਪਾਰਟੀ ਦੇ, ਉਹ ਸਾਰੇ ਜਿਹੜੇ ਹੈਗੇ ਉਹਨਾਂ ਦਾ ਗਰੁੱਪ ਬਣਾ ਕੇ ਉਹਨਾਂ ਨੂੰ ਰੀਅਲ ਟਾਈਮ ਜਿਹੜਾ ਹੈਗਾ ਉਹ ਜੋ ਵੀ ਗਰੁੱਪ 'ਚ ਪਾਉਂਦੇ ਆ ਤਾਂ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਵਾਲੇ ਰਿਸਪੌਂਡ ਕਰਦੇ ਆ। ਇਹ ਮਤਲਬ ਐਜ਼ ਸੱਚ ਕੋਈ ਮਿਊਨਿਸਪਲ ਕਾਰਪੋਰੇਸ਼ਨ ਵਾਲੇ ਜਿਹੜੇ EMPLOYEES ਹੈਗੇ ਉਹ ਵੀ ਕੰਮ ਕਰਨਾ ਚਾਹੁੰਦੇ ਆ ਜੀ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਜਿਹੜੀ 200-300 ਰੁਪਏ ਦੀ ਲਾਈਟ ਆਉਂਦੀ ਹੈ, ਉਹ ਇਹਨਾਂ ਨੇ ਮਤਲਬ 10 ਗੁਣਾ ਕੀਮਤ ਦੇ ਉੱਤੇ 25-2500 ਚ ਖਰੀਦੀ ਔਰ ਚੱਲਦੀਆਂ ਨਹੀਂ ਹੈ। ਹੁਣ ਕਹਿੰਦੇ ਜੀ ਜਿਹੜੀ ਉਹ ਕੰਪਨੀ ਹੈ, ਉਹ ਕੰਪਨੀ ਦੇ ਜਿਹੜਾ ਡਰਾਈਵਰ ਬਣਾਉਣੇ ਬੰਦ ਕਰਤੇ, ਉਹਨਾਂ ਨਾਲ ਸਾਡਾ ਕੰਟਰੈਕਟ ਖਤਮ ਹੋ ਗਿਆ। ਡਰਾਈਵਰ ਕਿਸੇ ਹੋਰ ਕੰਪਨੀ ਦਾ ਉਹ ਲਾਉਂਦੇ ਸੀ, ਨਾਲ ਦੀ ਨਾਲ ਉੱਡ ਜਾਂਦਾ ਸੀਗਾ। ਅਸੀਂ ਕਿਹਾ ਤੁਸੀਂ ਛੱਡ ਦਿਓ ਸਾਰੇ ਡਰਾਈਵਰ, 800 ਰੁਪਏ ਦਾ ਕਿਉਂ ਲਾਉਣਾ, 300 ਰੁਪਏ ਦੀ ਲਾਈਟ ਲਵਾਓ ਤੁਸੀਂ।
ਸਰ, ਜਿਵੇਂ ਤੁਸੀਂ ਲਾਈਟਾਂ ਦੀ ਸੜਕਾਂ ਦੀ ਗੱਲ ਕਰ ਰਹੇ, ਇਸ ਤੋਂ ਇਲਾਵਾ ਹੋਰ ਵੀ ਬੜੇ ਮੁੱਦੇ ਆ ਲੋਕਾਂ ਦੇ ਜਿਹੜੇ ਮਸਲੇ ਹੈ, ਜਿਵੇਂ ਅੱਜ ਤੁਸੀਂ ਕਾਫੀ
ਜੀ। ਉਹਦੇ 'ਚ ਜਿੰਨੇ ਇਹਦੇ ਜਨ ਸੁਵਿਧਾ ਕੈਂਪ ਦੇ ਵਿੱਚ ਤਾਂ ਸਾਰੇ ਮਹਿਕਮੇ ਆ ਗਏ ਜੀ। ਜ਼ਿਆਦਾ ਇਹਦੇ 'ਚ ਮਿਊਨਿਸਪਲ ਕਾਰਪੋਰੇਸ਼ਨ ਨਾਲ ਰਿਲੇਟਡ ਹੁੰਦੀਆਂ ਲੋਕਾਂ ਦੀਆਂ ਦਿੱਕਤਾਂ, ਬਟ ਇਹਦੇ ਵਿੱਚ ਕਿਸੇ ਨੂੰ ਕੋਈ ਪੈਨਸ਼ਨ ਦੀ ਸਮੱਸਿਆ, ਕਿਸੇ ਦਾ ਕੋਈ ਹੋਰ ਮਤਲਬ ਉਹਦੀ ਕੋਈ ਪ੍ਰਾਪਰਟੀ ਦਾ ਕੋਈ ਡਿਸਪਿਊਟ ਹੈ ਜਾਂ ਕੋਈ ਪੁਲਿਸ ਨਾਲ ਸੰਬੰਧਿਤ ਹੈ, ਕੋਈ ਨਸ਼ਿਆਂ ਦੀ ਕਿਤੇ ਪ੍ਰੋਬਲਮ ਹੈ, ਇਹਦੇ ਵਿੱਚ ਸਾਰੇ ਮਹਿਕਮੇ ਆਉਂਦੇ ਆ ਜੀ।
2 ਘੰਟੇ ਦਾ ਸਮਾਂ ਥੋੜ੍ਹਾ।
ਨਹੀਂ, ਕੋਈ ਸਮਾਂ ਤੋਂ ਗੱਲ ਇਹ ਹੁੰਦੀ ਆ ਵੀ ਜਿਹੜੇ ਮੈਜੋਰਟੀ ਜਿਹੜੇ ਪ੍ਰੋਬਲਮਸ ਹੁੰਦੇ ਆ, ਜਦੋਂ ਕੰਪਲੇਂਟਸ ਆ ਜਾਂਦੀਆਂ, ਕੁਛ ਤਾਂ ਮੌਕੇ ਤੇ ਸੋਲਵ ਹੋ ਜਾਂਦੀਆਂ, ਕੁਛ ਉਹ ਫਿਰ ਜਿਹੜੇ ਅਫਸਰ ਸਾਹਿਬਾਨ ਹੁੰਦੇ ਆ ਉਹਨਾਂ ਨੂੰ ਮੈਂ ਹੈਂਡ ਓਵਰ ਕਰਦਾ, ਇਹਦਾ ਨੰਬਰ ਲੱਗਦਾ ਉਹਦੀ, ਉਹਨਾਂ ਨੂੰ ਬਾਅਦ ਵਿੱਚ ਉਹਨਾਂ ਦਾ ਰਿਸਪੌਂਸ ਆਉਂਦਾ ਕਿ ਤੁਹਾਡੀ ਆਹ ਸ਼ਿਕਾਇਤ ਆਈ ਆ, ਇਹ ਕੰਮ ਤੁਹਾਡਾ 2 ਦਿਨ 'ਚ ਹੋ ਜਾਏਗਾ, ਹਫ਼ਤੇ 'ਚ ਹੋ ਜਾਏਗਾ, ਜਾਂ ਇਹਦਾ ਅਜੇ ਇਹ ਸਾਰੇ ਪਟਿਆਲੇ ਦੀ ਸਮੱਸਿਆ ਹੈਗੀ, ਇਹਦਾ ਟੈਂਡਰ ਹੋਣਾ ਤੇ ਇਹਨੂੰ ਥੋੜ੍ਹਾ ਜਿਹਾ 1 ਮਹੀਨੇ ਦਾ ਟਾਈਮ ਲੱਗ ਸਕਦਾ। ਸੋ ਉਹਦੇ ਨਾਲ ਇੱਕ ਜਿਹੜੀ ਲੋਕਾਂ ਦੇ ਪ੍ਰਤੀ ਜਿਹੜੀ ਜਵਾਬਦੇਹੀ ਆ ਉਹ ਅਫਸਰਾਂ ਦੀ ਤੈਅ ਹੋ ਰਹੀ ਹੈ, ਕਿਉਂਕਿ ਲੋਕਾਂ ਨੂੰ ਮੈਂ ਆਨਸਰੇਬਲ ਆ ਜੀ, ਚੁਣਿਆ ਪ੍ਰਤੀਨਿਧੀ, ਕੌਂਸਲਰ ਆਨਸਰੇਬਲ ਆ, ਜਿਹੜੇ ਚੁਣੇ ਹੋਏ ਪ੍ਰਤੀਨਿਧੀ ਆ, we are answerable to the public, ਤੇ ਜਿਹੜੇ ਅਫਸਰ ਸਾਹਿਬਾਨ ਹੈ ਸਾਨੂੰ ਆਨਸਰੇਬਲ ਆ, ਇਹਨਾਂ ਨੇ ਸਾਨੂੰ ਜਵਾਬ ਦੇਣਾ। ਤੇ ਅਸੀਂ ਉਹ ਵਾਲੀ ਜਿਹੜੀ ਕੜੀ ਆ ਜਿਹੜੀ ਕਮਜ਼ੋਰ ਹੁੰਦੀ ਸੀ ਉਹਨੂੰ ਅਸੀਂ ਸਟਰੈਂਥਨ ਕਰ।